ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ।
ਬੁੱਧੀਜੀਵੀਆਂ ਦੇ ਪਾਏ ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਏਕਤਾ ਜਿੰਦਾਬਾਦ, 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 ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੁੱਧੀਜੀਵੀ ਦੇ ਜੇਲੀ ਡੱਕੇ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜੇਲੀ ਡੱਕੇ ਬੁੱਧੀਜੀਵੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦੇ ਕਾਲੇ ਕਾਨੂੰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵੇਂ ਫੌਜਦਾਰੀ ਕਾਨੂੰਨ ਰੱਦ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਜੇਲੀ ਡੱਕੇ ਬੁੱਧੀਜੀਵੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੁੱਧੀਜੀਵੀਆਂ ਦੇ ਪਾਏ ਝੂਠੇ ਕੇਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਤਿੰਨ ਫੌਜਦਾਰੀ ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਬੁੱਧੀਜੀਵੀਆਂ ਦੇ ਪ- ਕੀਤੇ ਪਰਚੇ ਵਾਪਸ ਲਓ, ਵਾਪਸ ਲਓ, ਵਾਪਸ ਲਓ। ਬੁੱਧੀਜੀਵੀਆਂ ਦੇ ਕੀਤੇ ਪਰਚੇ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਪੱਖੀ ਸਰਕਾਰਾਂ ਮੁਰਦਾਬਾਦ। ਜਮਹੂਰੀ ਹੱਕਾਂ ਤੇ ਹਮਲਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਮਹੂਰੀ ਹੱਕਾਂ ਤੇ ਹਮਲਾ ਬੰਦ ਕਰੋ।
ਇਕੱਠੀ ਹੋ ਕੇ ਜਨਤਾ ਸਾਰੀ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਵੱਲੋਂ ਫਿਰ ਇੱਕ ਵਾਰੀ ਸੰਘਰਸ਼ ਵਿੱਢ ਦਿੱਤਾ ਗਿਆ ਹੈ। ਕਿਉਂ ਸੰਘਰਸ਼ ਵਿੱਢਿਆ ਗਿਆ ਹੈ, ਕਿਹੜੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਵੱਖੋ ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਆ। ਕੀ ਨਾਮ ਹੈ ਜੀ?
ਰਾਜਗੁੰਦਰ ਸਿੰਘ।
ਰਾਜੀ, ਅੱਜ ਕੀ ਗੱਲ, ਅੱਜ ਕਿਹੜੀ ਇਹ ਕਾਨੂੰਨ ਦੇ ਕਾਪੀਆਂ ਸਾੜਤੀਆਂ?
ਇਹ ਜਿਹੜੇ ਨਵੇਂ ਕਾਨੂੰਨ ਇਹਨਾਂ ਨੇ ਬਣਾਏ ਤੇ ਪਹਿਲਾਂ ਦੇ ਹੀ ਆ ਔਰ ਗਲਤ ਤਰੀਕੇ ਨਾਲ ਬਣਾਏ ਆ। ਪਹਿਲਾਂ ਜਦੋਂ ਪਿਛਲੀ ਬੀਜੇਪੀ ਦੀ ਸਰਕਾਰ ਸੀ, ਪਿਛਲੀ ਟਰਮ ਦੇ ਵਿੱਚ ਇਹਨਾਂ ਨੇ ਕਾਨੂੰਨ ਬਣਾਏ, ਇਹਨਾਂ ਨੇ ਸੌ ਤੋਂ ਵੱਧ ਜਿਹੜੇ ਬਰਖਾਸਤ ਕਰਤੇ ਐਮਪੀ, ਫਿਰ ਇਹ ਕਾਨੂੰਨ ਇਹਨਾਂ ਨੇ ਬਣਾਏ। ਯਾਨੀ ਕਿ ਆਪਣੇ ਹੀ ਬਸ ਉਹ ਜਿਹੜੇ ਇਹਨਾਂ ਦੇ ਬੰਦੇ ਸੀ ਉਹ ਭਾਏ ਐਨਡੀਏ ਦੇ ਤੇ ਕਾਨੂੰਨ ਪਾਸ ਕਰ ਲਏ।
ਉਹ ਕਾਨੂੰਨ ਉਦੋਂ ਲਾਗੂ ਨਹੀਂ ਕੀਤੇ ਗਏ। ਜੇ ਬਣਾਏ ਸੀ ਤੇ ਲਾਗੂ ਕਰ ਦਿੰਦੇ, ਕੀ ਖਤਰਾ ਸੀ? ਖਤਰਾ ਤੇ ਇਹੀ ਸੀ ਨਾ ਕਿ ਸਰਕਾਰ ਨਹੀਂ ਬਣਨੀ ਅੱਗੇ, ਕਾਨੂੰਨ ਗਲਤ ਆ, ਧੱਕੇਸ਼ਾਹੀ ਹੈ ਇਹਨਾਂ ਕਾਨੂੰਨਾਂ ਦੇ ਵਿੱਚ। ਔਰ ਅੱਜ ਉਹ ਕਾਨੂੰਨ ਨੂੰ ਇੰਨੀ ਜਲਦਬਾਜ਼ੀ ਨਾਲ ਅੱਜ ਲਾਗੂ ਕਰ ਰਹੇ ਨੇ ਕਿ ਬਹੁਤ ਸਾਰੇ ਸੀਐਮ, ਮਮਤਾ ਬੈਨਰਜੀ, ਸਾਊਥ ਦੇ ਸੀਐਮ, ਬਹੁਤ ਸਾਰੇ ਸੀਐਮ ਨੇ ਲੈਟਰ ਲਿਖੀ ਹੈ ਕਿ ਇਹਨਾਂ ਨੂੰ ਇੰਨੀ ਜਲਦਬਾਜ਼ੀ 'ਚ ਨਾ ਕਰੋ, ਤੁਸੀਂ ਇਹਨਾਂ ਤੇ ਵਿਚਾਰ ਕਰੋ ਸੰਸਦ 'ਚ ਬਹਿ ਕੇ, ਕਿਉਂਕਿ ਉਦੋਂ ਤੇ ਸੰਸਦ ਪੂਰੀ ਨਹੀਂ ਸੀ, ਤੁਸੀਂ ਸਸਪੈਂਡ ਕਰਤੀ, ਹੁਣ ਪੂਰੀ ਹੈਗੀ ਆ। ਔਰ ਨਾਲ ਸਾਡੀ ਇਹਨਾਂ ਨੂੰ ਇਹ ਵੀ ਅਪੀਲ ਆ ਵੀ ਐਰਕਾਂ ਸਸਪੈਂਡ ਨਾ ਕਰਿਓ, ਸਾਰਿਆਂ ਨੂੰ ਬਹਾ ਕੇ ਇੱਥੇ ਗੱਲਬਾਤ ਕਰੋ, ਇੱਥੇ ਵਿਚਾਰ ਕਰੋ, ਔਰ ਵਿਚਾਰ ਜਿਹੜੀ ਲੋਕਾਂ 'ਚ ਵੀ ਆਉਣਾ ਚਾਹੀਦਾ ਕਿ ਇਹ ਕੀ ਕਾਹਦੇ ਕਾਨੂੰਨ ਤੁਸੀਂ ਨਵੇਂ ਬਣਾਏ ਨੇ। ਚੇਂਜ ਤੇ ਤੁਸੀਂ ਸਾਰੇ ਕਰਤੇ, ਪਰ ਜਿਹੜੇ ਇਹਦੇ ਵਿੱਚ
ਇੱਕ ਤਿੰਨ ਕਾਨੂੰਨਾਂ 'ਚ ਹੈ ਕੀ, ਕਿਉਂ ਵਿਰੋਧ ਕੀਤਾ ਜਾ ਰਿਹਾ?
ਦੇਖੋ, ਇਹਨਾਂ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਮੈਂ ਪੜ੍ਹੀਆਂ ਇਹਦੇ ਵਿੱਚ, ਇੱਕ ਤੇ ਇਹ ਆ ਕਿ ਹੁਣ ਕੋਈ ਸੰਮਨਾਂ ਦੀ ਲੋੜ ਨਹੀਂ, ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਅਰੈਸਟ ਕਰ ਸਕਦੇ ਪੁਲਿਸ ਵਾਲੇ, ਉਹਨਾਂ ਨੂੰ ਕੋਈ ਪਰਮਿਸ਼ਨ ਦੀ ਲੋੜ ਨਹੀਂ ਕਿਤੋਂ ਕੋਰਟ ਤੋਂ ਲੈਣ ਦੀ, ਔਰ ਅਰੈਸਟ ਕਰਕੇ ਤਿੰਨ ਤਿੰਨ ਮਹੀਨੇ ਰੱਖ ਸਕਦੇ ਨੇ ਨੰਮੇ ਦਿਨ। ਅੱਗੇ ਤੇ ਐਨ ਐਸ ਏ ਲਾ ਕੇ ਰੱਖਣਾ ਪੈਂਦਾ ਸੀ ਨਾ ਤਿੰਨ ਮਹੀਨੇ, ਹੁਣ ਤੇ ਉੱਦਾਂ ਹੀ ਅਰੈਸਟ ਕਰਨਗੇ, ਜਿਹਨੂੰ ਮਰਜ਼ੀ ਤਿੰਨ ਮਹੀਨੇ ਰੱਖ ਛੱਡਣਗੇ। ਦੂਜੀ ਗੱਲ, ਜੇ ਆਪਣੇ ਹੱਕ ਦੀ ਕੋਈ ਆਵਾਜ਼ ਚੁੱਕਦਾ ਹੈ, ਕੋਈ ਪ੍ਰੋਟੈਸਟ ਕਰਦਾ ਹੈ, ਇਹਨਾਂ ਨੇ ਲਿਖ ਦਿੱਤਾ ਹੈ ਕਿ ਜੇ ਉਹਨੂੰ ਇਹਨਾਂ ਇੱਕ ਮੌਬ ਲਿਖਤਾ, ਮੌਬ ਮੀਨਸ ਕਿ ਭੀੜ, ਉਹਦੇ ਵਿੱਚ ਡਿਫਾਈਨ ਇਹਨਾਂ ਇਹ ਨਹੀਂ ਕੀਤਾ ਵੀ ਭੀੜ ਕਿਸੇ ਚੰਗੇ ਕੰਮ ਲਈ ਗੱਲ ਲੜ ਰਹੀ ਹੈ ਕਿ ਗਲਤ ਕੰਮ ਲਈ ਲੜ ਰਹੀ ਹੈ, ਇਹ ਵੀ ਤੇ ਹੋਣਾ ਚਾਹੀਦਾ ਨਾ ਡਿਫਾਈਨ। ਹੁਣ ਇੱਕ ਭੀੜ ਹੀ ਕਹਿ ਤਾ, ਮੌਬ ਕਹਿ ਤਾ ਕਿ ਮੌਬ ਜਿਹੜਾ ਵਾ ਉਹਨੂੰ ਅਸੀਂ ਪੂਰੇ ਸਖਤੀ ਨਾਲ ਕੁਚਲਾਂਗੇ। ਉੱਥੇ ਜਿਹੜਾ ਵੀ ਅਫਸਰ ਆ, ਅੱਗੇ ਹੁੰਦਾ ਸੀ ਕਿ ਕੋਰਟ ਦੇ ਵਿੱਚੋਂ ਆਰਡਰ ਲੈਣੇ ਪੈਂਦੇ ਸੀ, ਕੋਈ ਐਸ ਡੀ ਐਮ ਕੋ ਆਰਡਰ ਲੈਣੇ ਪੈਂਦੇ ਸੀ, ਕਿਤੇ ਲਾਠੀ ਚਾਰਜ ਕਰਨਾ, ਗੋਲੀ ਚਲਾਉਣੀ। ਹੁਣ ਕੋਈ ਆਰਡਰਾਂ ਦੀ ਇਹਨਾਂ ਲੋੜ ਨਹੀਂ, ਜਿਹੜਾ ਉੱਥੇ ਮੌਕੇ ਤੇ ਐਸ I S H O ਹੈਗਾ ਉਹਦੇ ਆਰਡਰ ਹੋਣਗੇ, ਜੋ ਮਰਜ਼ੀ ਕਰਨਗੇ।
ਇਹ ਫਿਰ ਸੰਘਰਸ਼ ਹੁਣ ਇਸੇ ਤਰੀਕੇ ਨਾਲ ਰਹੇਗਾ ਕਿ ਅੱਗੇ ਵਧੇਗਾ?
ਨਹੀਂ, ਸੰਘਰਸ਼ ਤੇ ਬਹੁਤ ਅੱਗੇ, ਬਹੁਤ ਹੀ ਜ਼ਿਆਦਾ ਹੈ, ਦੂਜੇ ਕਾਨੂੰਨਾਂ ਨਾਲੋਂ ਵੀ ਜ਼ਿਆਦਾ ਅੱਗੇ ਵਧੇਗਾ, ਕਿਉਂਕਿ ਇਹ ਉਹ ਤੇ ਕਿਸਾਨਾਂ ਨੇ ਸ਼ੁਰੂ ਕੀਤਾ ਹੈ ਨਾ ਇਹ ਕਿਸਾ ਸੰਘਰਸ਼ ਜਿਹੜਾ ਹੁਣ ਕਿਸਾਨ, ਮਜ਼ਦੂਰ, ਮੁਲਾਜ਼ਮ, ਇੱਥੇ ਤੱਕ ਕਿ ਵਕੀਲ ਹੜਤਾਲ, ਇਹ ਤੇ ਹੁਣ ਸਾਰੇ ਲੋਕਾਂ ਤੇ ਅਸਰ ਹੋਣਾ ਹੈ।
ਸਾਰੇ ਲੋਕਾਂ ਤੇ ਕਹਿੰਦੇ ਅਸਰ ਹੋਏਗਾ। ਕੀ ਲੱਗਦਾ ਜੀ ਸੰਘਰਸ਼ ਤਿੱਖਾ ਕਿਸ ਤਰੀਕੇ ਨਾਲ, ਕੀ ਰੂਪਰੇਖਾ?
ਇੱਕੀ ਜੁਲਾਈ ਨੂੰ ਜਿਹੜੀਆਂ ਪੰਜਾਬ ਦੀਆਂ ਸੱਠ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹ ਅਗਲਾ ਇੱਕੀ ਤਰੀਕ ਨੂੰ ਕਨਵੈਨਸ਼ਨ ਕਰਕੇ ਰੋਸ ਮਾਰਚ ਕਰਨਗੀਆਂ। ਇਸ ਤੋਂ ਅਗਲਾ ਜਿਹੜਾ ਸੰਘਰਸ਼ ਹੈ ਉਹ ਜਾਰੀ ਹੋਊਗਾ ਵੀ ਉਹ ਅਗਲਾ ਫੈਸਲਾ ਲੈਣਗੇ ਵੀ ਇਹਨਾਂ ਤਿੰਨਾਂ ਕਾਨੂੰਨਾਂ ਦੇ ਖਿਲਾਫ, ਵੀ ਕਿਉਂਕਿ ਇਹ ਲੋਕ ਵਿਰੋਧੀ ਆ, ਇਹ ਸਟੇਟ ਪੁਲਿਸ ਸਟੇਟ ਬਣਾਉਣਾ ਚਾਹੁੰਦੇ ਆ, ਪੁਲਿਸ ਲੋਕਾਂ ਦੇ ਅਧਿਕਾਰਾਂ ਨੂੰ ਜਿਹੜਾ ਆ ਦਬਾਉਣਾ ਚਾਹੁੰਦੇ ਆ। ਆਪਣੀ ਸਰਕਾਰ ਜਿਹੜੀ ਆ ਜੋ ਕਹਿੰਦੀ ਆ, ਉਹ ਕਹਿੰਦੇ ਆ ਵੀ ਸਰਕਾਰ ਲੋਕ ਵੀ ਉਹ ਗੱਲ ਕਹਿਣ। ਜਿਸ ਤਰ੍ਹਾਂ ਇਹਨਾਂ ਨੇ ਟੀਵੀ ਮੀਡੀਆ ਤੇ ਪੂਰਾ ਕੰਟਰੋਲ ਕੀਤਾ ਹੋਇਆ, ਸੋਸ਼ਲ ਮੀਡੀਆ ਤੇ ਇਹਨਾਂ ਦੀ ਧਾਰਾ ਇੱਕ ਸੌ ਪੰਜਾਹ ਇਹ ਕਹਿੰਦੀ ਹੈ ਵੀ ਜੇ ਕੋਈ ਭੁੱਖ ਹੜਤਾਲ ਕਰਦਾ ਉਹ ਵੀ ਇੱਕ ਅੱਤਵਾਦੀ ਕਾਰਵਾਈ ਮੰਨੀ ਜਾਊਗੀ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਤੁਸੀਂ ਅੱਜ ਸਾਡੀ ਗੱਲ ਲੋਕਾਂ ਤੱਕ ਲੈ ਕੇ ਜਾਓਗੇ, ਕਿਉਂਕਿ ਅਸੀਂ ਇਹ ਤਿੰਨਾਂ ਕਾਨੂੰਨਾਂ ਦੇ ਖਿਲਾਫ ਜਿਹੜਾ ਆ ਆਵਾਜ਼ ਉਠਾਈ ਹੈ ਵੀ ਤੁਸੀਂ ਜੇਕਰ ਲੋਕਾਂ ਵਿੱਚ ਲੈ ਕੇ ਜਾਂਦੇ ਹੋ ਵੀ ਧਾਰਾ ਇੱਕ ਸੌ ਪੰਜਾਹ ਦੇ ਤਹਿਤ ਤੁਸੀਂ ਵੀ ਆ ਗਏ, ਵੀ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਵੀ ਕਾਰਵਾਈ ਪਾਉਂਦੇ ਹੋ ਸਰਕਾਰ ਦੇ ਖਿਲਾਫ, ਵੀ ਇੱਥੋਂ ਦੇ ਉਹ ਪੱਤਰਕਾਰ, ਸੋਸ਼ਲ ਮੀਡੀਆ ਵਾਲੇ, ਉਹ ਵੀ ਉਸ ਕਾਰਵਾਈ ਦੇ ਅਧੀਨ ਆਉਣਗੇ, ਤੁਹਾਡੇ ਖਿਲਾਫ ਵੀ ਕਾਰਵਾਈ ਹੋ ਸਕਦੀ।
ਲੱਗਦਾ ਕਿ ਸਰਕਾਰ ਇਹ ਤਿੰਨ ਕਾਨੂੰਨ ਰੱਦ ਕਰ ਲੇਗੀ?
ਤਿੰਨ ਕਾਨੂੰਨਾਂ ਨੂੰ ਜਿੰਨਾ ਚਿਰ ਤੱਕ ਸਰਕਾਰ ਰੱਦ ਨਹੀਂ ਕਰਦੀ, ਇਹ ਲੜਾਈ ਜਿਹੜੀ ਆ ਇਹ ਵਿਸ਼ਾਲ ਕੀਤੀ ਜਾਊਗੀ, ਲੋਕਾਂ ਦੀ ਲਹਿਰ ਬਣਾਈ ਜਾਊਗੀ। ਜਿਸ ਤਰ੍ਹਾਂ ਤਿੰਨ ਖੇਤੀ ਕਾਨੂੰਨ ਰੱਦ ਕਰਵਾਏ ਸੀ, ਉਸੇ ਤਰ੍ਹਾਂ ਦੀ ਲਹਿਰ ਬਣਾ ਕੇ ਇਹ ਤਿੰਨ ਖੇਤੀ ਕਾਨੂੰਨ ਰੱਦ ਕਰਵਾਏ।
ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਖੇਤੀ ਕਾਨੂੰਨ ਸਸਪੈਂਡ ਹੋਏ ਸਨ, ਉਹਨਾਂ ਤੇ ਜਿਹੜਾ ਵਿਰਾਮ ਚਿੰਨ੍ਹ ਲੱਗਾ ਸੀ, ਇਸੇ ਤਰੀਕੇ ਨਾਲ ਇਹ ਵੀ ਕਾਨੂੰਨ ਹੁਣ ਰੱਦ ਕਰਾ ਕੇ ਹੀ ਜਿਹੜਾ ਹੈ ਉਹ ਸਾਹ ਲਵਾਂਗੇ। ਕੈਮਰਾਮੈਨ ਬੰਟੀ ਦੇ ਨਾਲ Punjab eighteen ਲਈ ਨਿਤਿਨ ਲੂਥਰਾ, ਬਟਾਲਾ।